ਇੱਕ ਮੈਂ ਬੇਨਤੀ ਕਰਦਾ ਵੀ ਅਕਾਲੀ ਕਿਹਨੂੰ ਕਹਿੰਦੇ ਨੇ? ਮੇਰੇ ਸਿਰ ਤੇ ਨੀਲੀ ਪੱਗ ਅਕਾਲੀ ਨਹੀਂ ਆ, ਪੀਲੀ ਪੱਗ ਅਕਾਲੀ ਨਹੀਂ ਹੈ, ਕਾਲੀ ਪੱਗ ਅਕਾਲੀ ਨਹੀਂ। ਅਕਾਲੀ ਕੀ ਹੈ? ਅਕਾਲੀ ਹੈ ਬੰਦੇ ਦੀ ਕਰਤੂਤ। ਜੇ ਮੇਰੇ ਤੇ ਸ਼ੱਕ ਹੋਵੇ ਤੇ ਗਿਆਨੀ ਕਾਹਨ ਸਿੰਘ ਨਾਭਾ ਸਾਹਿਬ ਨੇ ਇੱਕ ਕਵਿਤ ਪੜ੍ਹ ਲਿਖਿਆ ਕਿ ਤੈਨੂੰ ਪੜ੍ਹਨ ਦਾ ਯਤਨ ਕਰਿਓ। ਉਹ ਕਹਿੰਦੇ, ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ ਸਭ ਦਾ ਸਨੇਹੀ, ਚਾਲ ਸਭ ਤੋਂ ਨਿਰਾਲੀ ਹੈ। ਕਮਲ ਗੰਦਗੀ 'ਚ ਪੈਦਾ ਹੁੰਦਾ, ਲੇਕਿਨ ਆਪਣੀਆਂ ਪੰਖੜੀਆਂ ਨੂੰ ਗੰਦ ਨਹੀਂ ਲੱਗਣ ਦਿੰਦਾ। ਦੁਨੀਆ ਵਿੱਚ ਰਹਿੰਦਾ ਹੋਇਆ ਇੱਕ ਅਕਾਲ ਪੁਰਖ ਦੀ ਆਰਾਧਨਾ ਕਰਿਓ, ਅਕਾਲੀ ਹੈ। ਪੱਗ ਦਾ ਨਾਂ, ਧੜੇ ਦਾ ਨਾਂ ਅਕਾਲੀ ਨਹੀਂ ਹੈ। ਉਹਨੇ ਅਗਲੇ ਪਾਸੇ ਕਿਹਾ, ਉਹ ਕਹਿੰਦਾ, ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ ਸਭ ਦਾ ਸਨੇਹੀ, ਚਾਲ ਸਭ ਤੋਂ ਨਿਰਾਲੀ ਹੈ। ਅਗਲਾ ਸੁਣਿਓ, ਉਹ ਕਹਿੰਦਾ, ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਇਹ ਨਹੀਂ ਟੋਕਰੀ ਲੈ ਕੇ ਕਿਸੇ ਬੱਸ 'ਚ ਚੜਿਆ ਫਿਰੇ, ਗੱਲਾ ਲੈ ਕੇ ਕਿਸੇ ਬੱਸ 'ਚ ਚੜਿਆ ਫਿਰੇ ਵੀ ਭਾਈ ਆ ਫਲਾਨਾ ਕਾਰਜ ਆ ਤੇ ਪਾਓ ਹਿੱਸੇ, ਉਹ ਅਕਾਲੀ ਨਹੀਂ ਹੈ। ਅਗਲੇ ਪਾਸੇ ਉਹਨੇ ਪਤਾ ਕੀ ਲਿਖਿਆ? ਇਹ ਹੁਣ ਸੁਣਿਓ ਤੇ ਪਚਾਇਓ। ਉਹ ਕਹਿੰਦਾ, ਸਵਾਰਥ ਤੋਂ ਬਿਨਾ ਗੁਰਦੁਆਰਿਆਂ ਦਾ ਚੌਕੀਦਾਰ। ਸਵਾਰਥ ਨਾ ਹੋਵੇ ਵੀ ਮੈਂ ਇਸ ਵੇਲੇ ਬਹੁਤ ਵੱਡਾ ਹੁਣ ਇਸ ਧੜੇ ਤੋਂ ਉੱਪਰ ਆ ਤੇ ਮੈਂ ਰਾਮ ਰਹੀਮ ਨੂੰ ਮੁਆਫ ਕਰਨਾ ਤੇ ਉਹਦੇ ਵਿੱਚੋਂ ਲੱਖਾਂ ਰੁਪਈਆਂ ਦੇ ਇਸ਼ਤਿਹਾਰ ਛਾਪਣੇ ਨੇ ਤੇ ਉਹ ਪੈਸਾ ਮੈਨੂੰ ਦਿਓ, ਕਿਉਂਕਿ ਇਸ਼ਤਿਹਾਰ ਛਾਪ ਕੇ ਲਾਉਣੇ ਨੇ ਕਿਸੇ ਤਰੀਕੇ ਦੇ ਨਾਲ। ਉਹ ਗੁਰੂ ਰਾਮਦਾਸ ਦੀ ਗੋਲਕ ਦੀ ਦੁਰਵਰਤੋਂ ਨਾ ਕਰਦਾ ਹੋਵੇ। ਅਕਾਲੀ ਉਹ ਹੈ ਭਾਈ। ਮੈਂ ਪਹਿਲੋਂ ਬੇਨਤੀ ਕੀਤੀ, ਪਚਾਇਓ, ਮੇਰਾ ਕਿਸੇ ਨਾਲ ਵਿਰੋਧ ਨਹੀਂ, ਪਰ ਲੱਛਣ ਦੱਸਣੇ ਮੇਰੇ ਜ਼ਰੂਰੀ ਨੇ। ਉਹ ਕਹਿੰਦਾ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਕੀਦਾਰ, ਧਰਮ ਤੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੰਘ ਦਸ਼ਮੇਸ਼ ਦਾ ਸੋ ਕਹੀਐ ਅਕਾਲੀ ਹੈ। ਅੱਜ ਤੁਸੀਂ ਕਹਿੰਦੇ ਉਸ satnam singh lalughuman ਅਕਾਲੀ ਆ, ਤੇ ਲਾਲੂ ਘੁੰਮਣ ਜਾ ਕੇ ਜਗਰਾਤਿਆਂ 'ਚ ਚੁੰਨੀਆਂ ਵੀ ਪਵਾਈ ਜਾਂਦਾ ਪ੍ਰਬੰਧਕਾਂ ਦੇ ਕੋਲੋਂ। ਤੁਸੀਂ ਕਹਿੰਦੇ ਜੇ ਲਾਲੂ ਘੁੰਮਣ ਅਕਾਲੀ ਆ ਤੇ ਲਾਲੂ ਘੁੰਮਣ ਪੀਰਾਂ ਦੀਆਂ ਮਜ਼ਾਰਾਂ ਤੇ ਜਾ ਕੇ ਨਿਆਜ਼ਾਂ ਵੀ ਵੰਡੀ ਜਾਂਦਾ। ਮੈਂ ਪਹਿਲੋਂ ਬੇਨਤੀ ਕੀਤੀ, ਬੰਦੇ ਦੀ ਕਰਤੂਤ ਅਕਾਲੀ ਆ, ਪੱਗ ਅਕਾਲੀ ਨਹੀਂ ਗੀ। ਬੰਦੇ ਦਾ ਜੀਵਨ ਕਿਹੋ ਜਿਹਾ, ਉਹ ਬੰਦੇ ਦਾ ਜੀਵਨ ਦੱਸਦਾ ਹੈ। ਮੋਟੀ ਬੇਨਤੀ ਕਰਦੇ ਆ ਵੀ ਅਕਾਲੀ ਉਹ ਹੈ ਜਿਹੜਾ ਇੱਕ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਜਗ੍ਹਾ ਜਗ੍ਹਾ ਤੇ ਮੱਥਾ ਨਾ ਟੇਕਦਾ ਫਿਰੇ। ਅਸਲੀ ਅਕਾਲੀ ਉਹਨੂੰ ਕਹਿੰਦੇ ਆ। ਹੁਣ ਮੇਰੇ ਤੇ ਨਾ ਰਹਿ ਜਿਓ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ। ਤੁਸੀਂ ਆਪ ਤਹਿਕੀਕਾਤ ਕਰਕੇ ਵੇਖੋ ਵੀ ਸ਼੍ਰੋਮਣੀ ਕਮੇਟੀ ਦੇ ਜਿੰਨੇ ਮੈਂਬਰ ਆ, ਉਹਨਾਂ ਦੇ ਭਲਾ ਧੀਆਂ ਪੁੱਤ ਕਿੰਨੇ ਕੁ ਸਾਬਤ ਸੂਰਤ ਆ, ਉਹਨਾਂ ਦੇ ਸਾਰੇ ਪਰਿਵਾਰ ਨੇ ਭਲਾ ਅੰਮ੍ਰਿਤਪਾਨ ਕੀਤਾ ਕਿ ਨਹੀਂ ਕੀਤਾ। ਅਕਾਲੀ ਦੀ ਪਰਿਭਾਸ਼ਾ ਗਿਆਨੀ ਕਿਤੇ ਤੁਸੀਂ ਪੜ੍ਹਨ ਦਾ ਆਪ ਯਤਨ ਕਰਿਓ। ਅਕਾਲੀ ਦਾ ਮਤਲਬ ਜਿਹੜਾ ਅਕਾਲ ਪੁਰਖ ਨਾਲ ਜੁੜਿਆ ਹੋਵੇ ਤੇ ਜਿਹਦਾ ਸਾਰੇ ਦਾ ਸਾਰਾ ਪਰਿਵਾਰ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੋਵੇ, ਉਹ ਅਕਾਲੀ ਆ ਭਾਈ। ਵੋਟਾਂ ਦੀ ਖਾਤਰ ਐਵੇਂ ਨਾ ਤੁਰਿਆ ਫਿਰੇ।